ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਪਿਆਰੀ ਬੇਟੀ Ranveer kaur bhangu। ਤਾਂ ਗਾਇਜ਼, ਤੁਹਾਨੂੰ ਪਤਾ ਹੀ ਹੋਵੇਗਾ ਕਿ ਹੈ ਨਾ ਚਾਈਲਡ ਮਤਲਬ ਕਿ ਦਿਹਾੜਾ ਮਨਾ ਰਹੇ ਹੈਗੇ। ਤੁਸੀਂ ਦੇਖਣਾ ਹੋਇਆ ਤੇ ਇਹ ਵੀਡੀਓ ਨਾ ਸ਼ੇਅਰ ਕਰਨ ਵਾਲੀ ਹੈਗੀ, ਕਿਉਂਕਿ ਫਿਰ ਬੱਚਿਆਂ ਨੂੰ, ਜਿਹੜੇ ਵੀ ਪੇਰੈਂਟਸ ਆਪਣੇ ਬੱਚਿਆਂ ਤੋਂ ਕੰਮ ਕਰਾਉਂਦੇ, ਉਹਨਾਂ ਵਾਸਤੇ ਸਪੈਸ਼ਲ ਆ ਇਹ ਵੀ ਪਲੀਜ਼ ਨਾ ਕੰਮ ਕਰਾਇਓ। ਨੰਨੇ ਮੁੰਨੇ ਬੱਚੇ ਤੋਂ ਕੀ ਕਰਾਉਣਾ ਤੁਸੀਂ ਕੰਮ, ਹੈ ਨਾ? ਮਤਲਬ ਕਿ ਐਂ ਨਹੀਂ ਵੀ ਪਾਣੀ ਚੱਕ ਕੇ ਦੇ ਦਿਓ, ਹੋਰ ਵੀ ਮਤਲਬ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹੈਗੀਆਂ। ਤੇ ਇਸ ਤਰ੍ਹਾਂ ਦਾ child labour ਤੇ ਹੈ ਨਾ ਵਿਆਹ ਤੇ ਬਾਲ ਵਿਆਹ ਤੇ ਹੈ ਨਾ ਹੋਰ ਬਹੁਤ ਚੀਜ਼ਾਂ ਤੇ ਬਣਾਇਆ ਗਿਆ ਹੈਗਾ ਚਾਈਲਡ ਦਿਹਾੜਾ।
ਬਾਲ ਵਿਆਹ।
ਤੇ ਚਲੋ ਆਪਾਂ ਸਮਾਊਂ ਸਕੂਲ ਚੱਲੀਏ, GPS Samaon, head teacher Mandeep Kaur, GPS Samaon, ਗੋ।
ਕਰ ਰਹੇ ਹਾਂ। ਇੱਕ ਤਾਂ ਦੇਖੋ, ਹੁਣ ਤੁਹਾਨੂੰ ਪਤਾ ਵੀ ਆਪਣਾ ਝੋਨੇ ਦਾ ਸੀਜ਼ਨ ਲੰਘ ਕੇ ਹਟਿਆ ਹੈ ਨਾ, ਵੀ ਆਪਣਾ ਵਾਤਾਵਰਨ ਪ੍ਰਤੀ ਜੋ ਪਰਾਲੀ ਨੂੰ ਆਪਾਂ ਅੱਗ ਲਾਉਂਦੇ ਸੀ, ਉਹਦੇ ਬਾਰੇ ਸਾਰਿਆਂ ਨੂੰ ਪਤਾ ਹੀ ਹੈ। ਵੀ ਇੱਕ ਤਾਂ ਤੁਸੀਂ ਜਾ ਕੇ ਗੱਲ ਕਰਨੀ ਹੈ ਘਰ ਦੇ ਵਿੱਚ ਵੀ ਆਪਾਂ ਜਿੰਨਾ ਘੱਟ ਤੋਂ ਘੱਟ ਪਰਾਲੀ ਨੂੰ ਸਾੜ ਸਕੀਏ ਉਨਾ ਵਧੀਆ। ਬਰਨਿੰਗ ਆਪਾਂ ਘੱਟ ਕਰੀਏ, ਹੈ ਨਾ, ਅੱਗ ਘੱਟ ਲਾਈਏ। ਇਸ ਸਾਲ ਬਹੁਤ ਜ਼ਿਆਦਾ ਅੱਗ ਘੱਟ ਲੱਗੀ ਹੈ, ਕੁਛ ਤਾਂ ਗੱਠਾਂ ਬਣ ਗਈਆਂ, ਕੁਛ ਸੁਪਰ ਸੀਡਰ ਦੇ ਨਾਲ ਮਿਕਸ ਕਰਤੀ ਪਰਾਲੀ ਵਿੱਚ, ਹੈ ਨਾ। ਇਹ ਆਪਣਾ ਆਪਾਂ ਆਪਣੇ ਮਾਤਾ ਪਿਤਾ ਨੂੰ ਵੀ ਦੱਸਣਾ, ਆਪਦੇ ਵੀ ਧਿਆਨ। ਇੱਕ ਤੁਸੀਂ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ, ਜਦੋਂ ਵੀ ਕਿਸੇ ਦਾ ਕੋਈ ਜਨਮ ਦਿਨ ਹੁੰਦਾ, ਇੱਕ ਬੂਟਾ ਜ਼ਰੂਰ ਲਾਇਆ ਕਰੋ, ਠੀਕ ਹੈ। ਬਾਕੀ ਸਕੂਲ ਦੇ ਵਿੱਚ ਜੇ ਕੋਈ ਲੋੜ ਆ, ਮੈਂਬਰ ਸਾਹਿਬ, ਜੇ ਕੋਈ ਲੋੜ ਹੋਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਉਹ ਵੀ ਅਸੀਂ ਪਿੰਡਾਂ ਦੇ ਵਿੱਚ ਨਾ 250 300 ਬੂਟਾ ਇੱਕ ਪਿੰਡ ਨੂੰ ਦੇ ਕੇ ਜਾਂਦੇ ਹੁੰਦੇ ਹਾਂ ਫ੍ਰੀ ਆਫ the cost, ਪਰ ਉਹ ਲੱਗਣੇ ਚਾਹੀਦੇ, ਰਿਵਾਈਵ ਹੋਣ, ਉਹਨਾਂ ਦੀ ਸੰਭਾਲ ਹੋਵੇ, ਇਹ ਨਾ ਹੋਵੇ ਵੀ ਉਹ ਪਈ ਸੁੱਕ ਜਾਣ ਜਾਂ ਉਹਨਾਂ ਦੇ ਵਿੱਚ ਆਪਾਂ ਪਾਣੀ ਨਾ ਪਾਈਏ। ਦੂਜਾ ਨੰਬਰ ਸਾਡਾ ਚੱਲਦਾ ਸੇਫਟੀ ਤੇ। ਇੱਕ ਨਾ ਆਮ ਅਸੀਂ ਪਿੰਡਾਂ ਦੇ ਵਿੱਚ ਸਰਵੇ ਕਰਦੇ ਹੁੰਦੇ ਹਾਂ, ਦੇਖਦੇ ਹਾਂ ਜਿਹੜੇ ਪੈਸਟੀਸਾਈਡ ਦੇ ਖਾਲੀ ਕੰਟੇਨਰ ਹੁੰਦੇ ਨੇ, ਖਾਲੀ ਡੱਬੇ ਹੁੰਦੇ ਨੇ, ਉਹਨਾਂ ਨੂੰ ਆਮ ਆਪਣੇ ਘਰਾਂ ਦੇ ਵਿੱਚ ਵਰਤ ਲੈਂਦੇ ਹਾਂ ਆਪਾਂ। ਮੰਨ ਲਓ ਜਿਵੇਂ ਹੁਣ ਨਰਮੇ ਦੇ ਬੀਜ ਵਾਲੇ ਡੱਬੇ ਆਉਂਦੇ ਨੇ, ਹੈ ਨਾ, ਉਹਨਾਂ ਦੇ ਵਿੱਚ ਆਪਾਂ ਰਸੋਈ ਦੇ ਵਿੱਚ ਕੋਈ ਜਾਂ ਚਾਹ ਪੱਤੀ ਵਗੈਰਾ ਪਾ ਲਈ ਜਾਂ ਚੀਨੀ ਵਗੈਰਾ ਪਾ ਲਈ, ਇਹ ਬਿਲਕੁਲ ਗਲਤ ਹੈ। ਤੁਹਾਡੇ ਘਰ ਦੇ ਵਿੱਚ ਵਰਤਦਾ ਕੋਈ? ਹਾਂ, ਜੇ ਕੋਈ ਵਰਤਦਾ, ਅੱਜ ਜਾ ਕੇ ਦੇਖਣਾ ਤੁਸੀਂ, ਚੈੱਕ ਕਰਨਾ ਹੈ ਨਾ ਵੀ ਰਸੋਈ ਦੇ ਵਿੱਚ ਕੋਈ ਵੀ ਡੱਬਾ ਪੈਸਟੀਸਾਈਡ ਵਾਲਾ ਆਪਾਂ ਨੂੰ ਜੇ ਘਰ ਦੇ ਵਿੱਚ ਮਿਲਦਾ, ਇੱਕ ਆਪਣੇ ਫੰਡਾ ਜਿਹਾ ਬਣਿਆ ਹੋਇਆ ਪੁਰਾਣਾ ਵੀ ਇੱਕ ਡੱਬਾ ਵੱਢ ਲਓ, ਉਹਦੇ ਵਿੱਚ ਖੱਟੀ ਲੱਸੀ ਪਾ ਲਓ ਤੇ ਉਹਨੂੰ ਮਹੀਨਾ ਜਾਂ ਹਫ਼ਤਾ ਰੱਖ ਲਓ, ਹੈ ਨਾ, ਉਸ ਤੋਂ ਬਾਅਦ ਆਪਾਂ ਉਹਨੂੰ ਬਾਥਰੂਮ ਦੇ ਵਿੱਚ ਵਰਤ ਲੈਂਦੇ ਹਾਂ। ਕਰਦਾ ਕੋਈ ਐਂ ਵਰਤਦਾ ਘਰਾਂ ਦੇ ਵਿੱਚ? ਇਹ ਵੀ ਗਲਤ ਹੈ। ਅੱਜ ਇਹ ਵੀ ਚੈੱਕ ਕਰਨਾ ਤੁਸੀਂ ਜਾ ਕੇ, ਜੇ ਕਿਸੇ ਦੇ ਕੋਈ ਡੱਬਾ ਲੱਗਿਆ ਹੋਇਆ ਵੱਢ ਕੇ ਵਰਤਦੇ ਹੋ ਘਰਾਂ ਦੇ ਵਿੱਚ, ਉਹਨੂੰ ਆਪਦਾ ਤੋੜ ਭੰਨ ਕੇ ਕਬਾੜ ਦੇ ਵਿੱਚ ਵੇਚ ਦਿਓ। ਇਹਨਾਂ ਦਾ ਕਰਨਾ ਕੀ ਹੈ? ਇਹਨਾਂ ਨੂੰ ਕਬਾੜ ਦੇ ਵਿੱਚ ਹੀ ਭੰਨ ਕੇ ਵੇਚਣਾ ਆਪਾਂ, ਤਾਂ ਕਿ ਇਹ ਜਿਹੜੀਆਂ ਡੁਪਲੀਕੇਟ ਦਵਾਈਆਂ ਨੇ ਦੁਬਾਰੇ ਕੰਪਨੀ ਦੇ ਰੂਪ ਦੇ ਵਿੱਚ ਨਾ ਆਉਣ। ਇਹ ਆਮ ਹੈਗਾ, ਅਸੀਂ ਦੇਖਦੇ ਹਾਂ ਘਰਾਂ ਦੇ ਵਿੱਚ ਚੱਲਦਾ ਹੈ। 50 ਰੁਪਏ ਕੱਪ ਤੇ ਲਾ ਲਓ ਤੇ 50,000 ਰੁਪਇਆ ਬਿਮਾਰੀ ਤੇ ਲਾਉਂਗੇ। ਦੇਖੋ, ਜਿਹੜੀ ਮੋਨੋਕ੍ਰੋਟੋਫੋਸ ਦਵਾਈ ਹੈ, ਕੈਂਸਰ ਦਾ ਘਰ ਹੈ। ਇਹਦੇ ਵਿੱਚ ਜਿਹੜੇ ਪੈਸਟੀਸਾਈਡ ਨੇ ਜਾਂ ਕੈਮੀਕਲ ਨੇ, ਬਹੁਤ ਸਮਾਂ ਪਏ ਰਹਿੰਦੇ ਨੇ। ਇਹਨਾਂ ਦੇ ਵਿੱਚੋਂ ਕੋਈ ਅਸਰ ਨਹੀਂ ਜਾਂਦਾ, ਚਾਹੇ ਆਪਾਂ ਇੱਕ ਸਾਲ ਰੱਖ ਲਈਏ ਇਹਦੇ ਵਿੱਚ ਖੱਟੀ ਲੱਸੀ ਵਗੈਰਾ ਕੁਝ ਵੀ ਪਾ ਕੇ। ਇਹਨਾਂ ਨੂੰ ਆਪਾਂ ਵਰਤੋਂ ਦੇ ਵਿੱਚ ਨਹੀਂ ਲਿਆਉਣਾ। ਨਾ ਹੀ ਜਿਹੜੀ ਮੋਨੋਕ੍ਰੋਟੋ ਦਵਾਈ ਹੈ, ਇਹਨੂੰ ਆਪਾਂ ਸਬਜ਼ੀ ਦੇ ਉੱਤੇ ਵਰਤਣਾ, ਇਹ ਬੈਨ ਹੈ, ਗਵਰਨਮੈਂਟ ਵੱਲੋਂ ਵੀ ਬੈਨ ਕੀਤੀ ਹੋਈ ਹੈ। ਠੀਕ ਹੈ, ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਇੱਕ ਕੋਈ ਬੱਚਾ ਦੱਸ ਸਕਦਾ ਵੀ ਬਾਲ ਮਜ਼ਦੂਰੀ ਕੀ ਹੈ?
ਕੋਈ ਬਾਲ ਵੀ ਕੋਈ ਵੀ ਕੰਮ ਨਹੀਂ ਕਰਾ ਸਕਦੇ, ਠੀਕ ਹੈ?
ਬਹਿ ਜਾਓ।
ਕੋਈ ਜਬਰੀ ਕੰਮ ਕਰਾਉਂਦਾ ਹੈ ਤਾਂ ਉਹਦੇ ਮਾਤਾ ਪਿਤਾ ਨੂੰ ਧਾਰਾ 138 ਦੇ ਅਧੀਨ 2 ਸਾਲ ਦੀ ਕੈਦ, 10,000 ਰੁਪਇਆ ਜੁਰਮਾਨਾ ਹੋ ਸਕਦਾ ਹੈ। ਵੈਸੇ ਆਪਣੇ ਬਾਲ ਮਜ਼ਦੂਰੀ ਨਹੀਂ ਹੁੰਦੀ ਜ਼ਿਆਦਾ, ਇਹ ਭੱਠਿਆਂ ਭੁੱਠਿਆਂ ਤੇ ਹੁੰਦੀ ਹੈ ਜਾਂ ਬਾਹਰ ਹੋਟਲਾਂ ਹੋਟਲਾਂ ਤੇ ਹੁੰਦੀ ਹੈ। ਆਪਣੇ ਪੰਜਾਬ 'ਚ ਕੋਈ ਐਡਾ ਇਸ਼ੂ ਨਹੀਂ ਹੈਗਾ, ਪਰ ਫਿਰ ਵੀ ਸਾਡਾ ਜਿਹੜਾ ਪ੍ਰੋਜੈਕਟ ਆ ਉਹ ਕਾਟਨ ਤੇ ਚੱਲਦਾ। ਜਦੋਂ ਪਿਕਿੰਗ ਸ਼ੁਰੂ ਹੁੰਦੀ ਹੈ, ਨਰਮੇ ਦੀ ਚੁਗਾਈ ਸ਼ੁਰੂ ਹੁੰਦੀ ਹੈ, ਉਦੋਂ ਬੱਚਿਆਂ ਦੀ ਜਿਹੜੀ ਅਟੈਂਡੈਂਸ ਆ ਸਕੂਲਾਂ ਦੇ ਵਿੱਚ ਘਟਣ ਲੱਗ ਜਾਂਦੀ ਹੈ। ਪਰ ਤੁਸੀਂ ਇਹ ਕੰਮ ਨਹੀਂ ਕਰਨਾ, ਤੁਸੀਂ ਕੋਈ ਨਰਮੇ ਦੀ ਚੁਗਾਈ ਦੇ ਨਾਲ ਨਹੀਂ ਜਾਣਾ, ਆਪਣੀ ਪੜ੍ਹਾਈ ਦਾ ਧਿਆਨ ਰੱਖਣਾ, ਸਕੂਲ ਨੂੰ ਰੈਗੂਲਰ ਰੱਖਣਾ, ਠੀਕ ਹੈ? ਤੇ 14 ਸਾਲ ਤੋਂ ਲੈ ਕੇ 18 ਸਾਲ, ਇਹ ਨਹੀਂ ਵੀ ਤੁਸੀਂ ਕੁਝ ਕਰਨਾ ਨਹੀਂ, 14 ਸਾਲ ਤੋਂ ਲੈ ਕੇ 18 ਸਾਲ ਤੱਕ ਆਪਣੀ ਮਾਤਾ ਪਿਤਾ ਦੀ ਦੇਖ ਰੇਖ ਦੇ ਵਿੱਚ ਕੰਮ ਕਰ ਸਕਦੇ ਹੋ ਹਲਕਾ ਫੁਲਕਾ। 18 ਸਾਲ ਤੋਂ ਜਿਹੜੀ ਉੱਪਰ ਦੀ ਉਮਰ ਰੱਖੀ ਹੋਈ ਹੈ, ਉਹਦੇ ਵਿੱਚ ਆਪਾਂ ਭਾਰੀ ਕੰਮ ਕਰ ਸਕਦੇ ਹਾਂ, ਜਿਵੇਂ ਮਸ਼ੀਨਰੀ ਚਲਾਉਣਾ, ਮੋਟਰਸਾਈਕਲ ਚਲਾਉਣਾ ਜਾਂ ਕੋਈ ਪੈਸਟੀਸਾਈਡ ਦਾ ਕੰਮ ਕਰਨਾ। ਇਹ ਨਾ ਤੁਸੀਂ ਹੁਣ ਘਰ ਜਾ ਕੇ ਕਹਿ ਦਿਓ ਵੀ ਸਾਨੂੰ ਕਿਹਾ ਵੀ ਬਾਲ ਮਜ਼ਦੂਰੀ ਆ, ਕੰਮ ਨਹੀਂ ਕਰਨਾ। ਘਰ ਦੇ ਵਿੱਚ ਖਾਣਾ ਬਣਾਉਣਾ ਜਾਂ ਕੋਈ ਪਾਣੀ ਬਣਾਉਣਾ, ਇਹੋ ਜਿਹਾ ਹਲਕਾ ਫੁਲਕਾ ਕੰਮ ਆਪਾਂ ਕਰ ਸਕਦੇ ਹਾਂ, ਠੀਕ ਹੈ ਨਾ? ਚਲੋ, ਸਾਰੇ ਬੱਚਿਆਂ ਦਾ ਧੰਨਵਾਦ, ਟੀਚਰ ਸਾਹਿਬਾਨ ਦਾ ਧੰਨਵਾਦ।